ਇੱਧਰ ਦੇਖੋ, ਬਾਏ ਕਰੋ, ਬਾਏ। ਬਹੁਤ ਖੁਸ਼ ਹੁੰਦੀ ਪਈ ਆ ਦੇਖੋ। ਮਿਲ ਜੇ ਨਾ ਬਾਹਰ ਖੇਲਣ ਨੂੰ ਮਿਲ ਜੇ ਤੇ ਬੱਚੇ ਤੇ ਬਹੁਤ ਖੁਸ਼ ਹੁੰਦੇ ਆ। ਵੇਖੋ, ਪਹਿਲਾਂ ਬਹੁਤ ਡਰਦੀ ਹੁੰਦੀ ਸੀ, ਪਹਿਲਾਂ ਨਹੀਂ ਸੀ ਵੇਂਹਦੀ ਹੁੰਦੀ, ਹੁਣ ਵੇਖੋ ਕਿੰਨੀ ਖੁਸ਼ ਆ। ਹੁਣ ਦੇਖੋ ਦੇਖੀ ਬੱਚਿਆਂ ਵੱਲ ਦੇਖ ਕੇ ਨਾ ਖੁਸ਼ ਹੁੰਦੀ ਆ।
ਬਾਹਰ ਆਏ ਸੀਗੇ ਖਾਣਾ ਖਾਣ ਵਾਸਤੇ। ਨਰਾਤਿਆਂ ਦੇ ਦਿਨ ਚੱਲਦੇ ਪਏ ਸੀਗੇ ਤੇ ਇਹਨਾਂ ਸਾਰਿਆਂ ਨੇ ਵਰਤ ਰੱਖੇ ਸੀ। ਇਹਨਾਂ ਤੇ ਦੂਸਰਾ ਹੀ ਖਾਣਾ ਖਾਧਾ ਸੀ ਵਰਤ ਵਾਲਾ ਤੇ ਆਪਾਂ ਖਾ ਲਿਆ ਸੀ ਦੂਸਰਾ, ਕਿਉਂਕਿ ਆਪਾਂ ਵਰਤ ਨਹੀਂ ਸੀ ਰੱਖਿਆ ਹੋਇਆ। ਤੇ ਇਸ ਕਰਕੇ ਫਿਰ ਬਾਹਰ ਆ ਗਏ ਸੀਗੇ ਕਿ ਚਲੋ ਆਪਾਂ ਜਾਣਾ ਸੀਗਾ ਜਿੱਦਾਂ Ram leela ਦੇਖਣ ਵਾਸਤੇ।
ਹਾਨਵਿਕਾ ਕੁਝ ਨਹੀਂ ਖਾਂਦੀ ਪਈ ਉਹ।
Ram leela ਦੇਖ ਲਵਾਂਗੇ। ਤੇ ਇੱਧਰ ਆ ਗਏ ਸੀਗੇ Ram leela ਦੇਖਣ ਵਾਸਤੇ। ਇਹ ਅੱਜ ਚੱਲਦਾ ਪਿਆ ਸੀ ਜਿੱਦਾਂ ਉਹਨਾਂ ਨੇ ਬਨਵਾਸ ਤੇ ਜਾਣਾ ਸੀਗਾ ਸੀਤਾ, ਰਾਮ ਤੇ ਲక్ష్ਮਣ ਨੇ, ਤੇ ਇਹ ਉਹ ਵਾਲਾ ਸੀਨ ਚੱਲਦਾ ਪਿਆ ਸੀਗਾ। ਇਹ ਸਰੂਪਨਖਾ ਦਾ ਸੀਨ ਚੱਲਦਾ ਪਿਆ ਜਦੋਂ ਉਹ ਆ ਰਹੀ ਸੀਗੀ ਤੇ ਸਾਹਮਣੇ ਬਨਵਾਸ ਤੇ ਸੀਗੇ ਰਾਮ ਤੇ ਲਕਸ਼ਮਣ ਤੇ ਸੀਤਾ ਸੀਗੀ ਤੇ ਹਨੂਮਾਨ ਜੀ ਰਾਮ ਜੀ ਨੂੰ ਮਿਲੇ ਸੀਗੇ ਜਦੋਂ।
ਅੱਜ ਹੈਗਾ ਏ ਨਵਰਾਤਰੇ ਨੇ ਤੇ Ashtami ਹੈ ਤੇ ਤੁਹਾਨੂੰ ਸਾਰਿਆਂ ਦੀ ਨਵਰਾਤਰਿਆਂ ਦੀਆਂ ਮੁਬਾਰਕਾਂ ਹੋਣ। ਤੇ ਅੱਜ Ashtami ਕਰਾਂਗੇ ਤੇ ਇਹ ਮੈਂ ਹਾਨਵਿਕਾ ਕੇ ਘਰ ਆਈ ਹੋਈ ਆ ਤੇ ਅੱਜ ਆਪਾਂ ਸਾਰੇ ਜਾਣੇ ਰਲ ਕੇ ਇੱਥੇ ਹੀ Ashtami ਜਿਹੜੀ ਆ ਉਹ ਆਪਾਂ ਕਰਨੀ ਆ ਤੇ ਕੰਜਕਾਂ ਬਿਠਾਉਣੀਆਂ ਨੇ। ਤੇ ਅੱਗੇ ਵੈਸੇ ਮੈਂ ਵੀ ਕਰਦੀ ਹੁੰਦੀ, ਪਰ ਐਤਕੀ ਮੈਂ ਕੀਤੀ ਨਹੀਂ ਸੀਗੀ, ਕੰਜਕਾਂ ਬਿਠਾਈਆਂ ਨਹੀਂ ਆ। ਤੇ ਅੱਜ ਇੱਥੇ ਆਪਾਂ ਸਾਰੇ ਜਣੇ ਰਲ ਮਿਲ ਕੇ ਤੇ ਕੰਜਕਾਂ ਨੂੰ ਖਵਾਵਾਂ ਪਿਆਵਾਂਗੇ ਤੇ ਆਸ਼ੀਰਵਾਦ ਲਵਾਂਗੇ। ਤੇ ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਵੀ ਦਿਖਾਣੇ ਆ। ਮਾਤਾ ਦੀ ਕਹੋ, ਜੈ ਮਾਤਾ ਦੀ।
ਜੈ ਮਾਤਾ ਦੀ।
ਹਾਨਵਿਕਾ ਜੈ ਮਾਤਾ ਦੀ ਕਹਿੰਦੀ ਪਈ ਹੈ। ਤੇ ਇੱਧਰ ਬਣਦਾ ਪਿਆ ਪ੍ਰਸ਼ਾਦ ਤੇ ਬਣ ਗਿਆ ਇੱਧਰ, ਤੇ ਇੱਥੇ ਰੱਖ ਤੇ ਆਪਾਂ ਪੂੜੀਆਂ ਕੱਢ ਲਾਂਗੇ। ਤੇ ਆ ਵੀ ਪ੍ਰਸ਼ਾਦ ਬਣ ਗਿਆ ਜੀ। ਮਾਤਾ ਭੋਗ ਲਗਾਵਾਂਗੇ ਤੇ ਬਣਾਉਂਦੇ ਆ ਪੂੜੀਆਂ।
ਇੱਥੇ ਮੈਂ ਆਵਾਜ਼ ਬੰਦ ਕਰ ਦਿੱਤੀ ਸੀਗੀ ਕਿਉਂਕਿ ਫਿਰ ਨਾ ਕਾਪੀਰਾਈਟ ਆ ਜਾਂਦਾ ਵਾ ਤੇ ਇਹ ਮਿਊਜ਼ਿਕ ਲੱਗਾ ਹੋਇਆ ਸੀ, ਜਿੱਦਾਂ ਮਾਤਾ ਦੀਆਂ ਭੇਟਾਂ ਲੱਗੀਆਂ ਹੋਈਆਂ ਸੀਗੀਆਂ, ਇਸ ਕਰਕੇ ਫਿਰ ਮੈਂ ਨਾ ਆਵਾਜ਼ ਬੰਦ ਕਰ ਦਿੱਤੀ ਸੀ। ਸਭ ਕੁਝ ਤਿਆਰ ਵਾ ਹੁਣ ਤੇ ਪੂੜੀਆਂ ਕੱਢ ਕੇ ਨਾ ਤੇ ਫਿਰ ਕੰਜਕਾਂ ਨੂੰ ਭੋਗ ਲਗਾਉਣਾ ਵਾ, ਕੰਜਕਾਂ ਨੂੰ ਦਿੰਨੇ ਆ। ਤੇ ਸਭ ਕੁਝ ਹੁਣ ਤਿਆਰ ਹੋ ਗਿਆ ਸੀਗਾ। ਮਾਤਾ ਰਾਣੀ ਬਸ ਇਸੇ ਤਰ੍ਹਾਂ ਹੀ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ ਤੇ ਮਾਤਾ ਰਾਣੀ ਦਾ ਹੱਥ ਸਾਰਿਆਂ ਤੇ ਰਵੇ। ਤੇ ਕੰਜਕਾਂ ਅੱਜ ਬਸ ਨੌਵੀਂ ਕਈ ਕਰਦੇ ਨੇ, ਕਈ Ashtami ਕਰ ਦਿੰਦੇ ਨੇ ਤੇ ਇਹ Ashtami ਕੀਤੀ, ਪਰ ਵੀਡੀਓ ਤੁਹਾਨੂੰ ਮੈਂ Ashtami ਤੋਂ ਬਾਅਦ ਮਤਲਬ ਕਿ ਪਾ ਰਹੀ ਹਾਂ, ਅੱਜ ਦੁਸਹਿਰੇ ਵਾਲੇ ਦਿਨ ਪਾ ਰਹੀ ਹਾਂ। ਦੁਸਹਿਰੇ ਵਾਲੇ ਦੀ ਜਿਹੜੀ ਉਹ ਫਿਰ ਮੈਂ ਅਗਲੇ ਦਿਨ ਪਾ ਦਿਆਂਗੀ। ਤੇ ਇਸ ਕਰਕੇ ਕਿਉਂਕਿ ਇੱਕ ਦਿਨ ਮੇਰੇ ਕੋਲ ਵਿੱਚ ਪਈ ਨਹੀਂ ਸੀਗੀ, ਕੱਲ੍ਹ ਪਾਉਣੀ ਸੀ ਪਰ ਕੱਲ੍ਹ ਪਈ ਨਹੀਂ ਸੀਗੀ, ਇਸ ਕਰਕੇ ਮੈਂ ਇਹ ਅੱਜ ਵੀਡੀਓ ਤੁਹਾਡੇ ਤੱਕ ਪਹੁੰਚਾ ਦਿਆਂਗੀ। ਤੇ ਇਸ ਤਰ੍ਹਾਂ ਅਸੀਂ ਕੰਜਕਾਂ ਸੈਲੀਬ੍ਰੇਟ ਕੀਤੀਆਂ ਸੀਗੀਆਂ, ਮਾਤਾ ਦਾ ਦਿਨ ਜਿਹੜਾ ਸੈਲੀਬ੍ਰੇਟ ਕੀਤਾ ਸੀ ਇਸ ਤਰ੍ਹਾਂ ਵਾ। ਇਹ ਮਾਤਾ ਰਾਣੀ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ ਤੇ ਇੱਧਰ ਬੱਚੇ ਆ ਗਏ ਸੀਗੇ ਤੇ ਜੋਤ ਵੀ ਜਗਾ ਲਈ ਸੀਗੀ ਤੇ ਹੁਣ ਕਰਦੇ ਆ ਪੂਜਨ ਕਰਦੇ ਆ ਕੰਜਕਾਂ ਦਾ। ਇੱਥੇ ਪਹਿਲਾਂ ਪੈਰ ਧਵਾ ਲਏ ਸੀਗੇ ਕੰਜਕਾਂ ਦੇ ਤੇ ਇਸ ਤਰ੍ਹਾਂ ਵੀ ਫਿਰ ਬਸ ਕੰਜਕਾਂ ਆਪਣੀਆਂ ਹੀ ਨੇ, ਜਿੱਦਾਂ ਲਾਗੇ ਲਾਗੇ ਦੀਆਂ ਲੜਕੀਆਂ ਹੁੰਦੀਆਂ ਵਾ। ਤੇ ਹੁਣ ਤੇ ਕੰਜਕਾਂ ਤੁਹਾਨੂੰ ਪਤਾ ਵਾ ਮਿਲਦੀਆਂ ਹੀ ਨਹੀਂ ਆ, ਸਾਰੇ ਜਣੇ ਲੈਣ ਵਾਸਤੇ ਜਾਂਦੇ ਆ ਕੰਜਕਾਂ ਨੂੰ ਵੀ, ਘਰਾਂ ਘਰਾਂ ਚੋਂ ਬੁਲਾ ਕੇ ਲਿਆਉਂਦੇ ਆ, ਚੱਕ ਕੇ ਲਿਆਉਂਦੇ ਉਹਨਾਂ ਨੂੰ ਵੀ ਚੱਲ ਆ ਕੇ ਕੰਜਕਾਂ ਹੈ ਨਾ। ਤੇ ਇੱਦਾਂ ਹੀ ਮਾਤਾ ਰਾਣੀ ਕਿਰਪਾ ਬਣਾਈ ਰੱਖੇ ਤੇ ਉਹਨਾਂ ਦਾ ਆਸ਼ੀਰਵਾਦ ਬਣਿਆ ਰਹੇ ਸਾਰਿਆਂ ਦੇ ਉੱਤੇ। ਤੇ ਇੱਥੇ ਬਸ ਕਰਦੇ ਪਏ ਸੀ, ਜਿੱਦਾਂ ਮੌਲੀ ਬੰਨ੍ਹਦੇ ਆ ਨਾ, ਤੇ ਉਹ ਵਾਲੇ ਬੱਚਿਆਂ ਨੂੰ ਬੰਨ੍ਹਦੇ ਪਏ ਸੀਗੇ ਕੰਜਕਾਂ ਨੂੰ। ਤੇ ਇੱਕ ਵਿੱਚ ਲੈਂਕਰਾ ਸੀਗਾ ਜਿਹੜਾ ਲੜਕਾ ਵਾ ਨਾ, ਤੇ ਇਹ ਤੇ ਬਾਕੀ ਕਈਆਂ ਦੇ ਘਰਾਂ ਦੇ ਵਿੱਚ ਦੇ ਦਈਦੀ ਆ, ਜਿੱਦਾਂ ਲੜਕੀਆਂ ਕਈ ਸਕੂਲ ਬੱਚੇ ਗਏ ਆ, ਉਹਨਾਂ ਦੇ ਫਿਰ ਘਰਾਂ ਦੇ ਵਿੱਚ ਹੀ ਫੜਾ ਦਿੰਦੇ ਆ ਇੱਦਾਂ ਜਿਹੜਾ ਪ੍ਰਸ਼ਾਦ ਹੁੰਦਾ ਵਾ। ਤੇ ਚਨੇ ਬਣਾ ਕੇ ਤੇ ਹੁਣ ਪ੍ਰਸ਼ਾਦ ਨਾਲ, ਤੇ ਫਿਰ ਸਾਰੇ ਜਣੇ ਆਪਾਂ ਹੁਣ ਪ੍ਰਸ਼ਾਦ ਖਾਵਾਂਗੇ ਕੰਜਕਾਂ ਨੂੰ ਖਵਾ ਕੇ। ਤੇ ਇੱਥੇ ਸਾਰਿਆਂ ਨੂੰ ਫਿਰ ਨਾ ਕੁਝ ਨਾ ਕੁਝ ਗਿਫਟ ਦਿੰਦੇ ਆ, ਜਿੱਦਾਂ ਇੱਕ ਪਲੇਟਾਂ ਹੋ ਜਾਂਦੀਆਂ, ਜੋ ਵੀ ਸ਼ਰਧਾ ਵਾ ਕਿਸੇ ਦੀ, ਜੋ ਵੀ ਹੁੰਦਾ ਉਹ ਸਾਰੇ ਕੰਜਕਾਂ ਨੂੰ ਦੇ ਦਿੰਦੇ ਆ। ਤੇ ਆਰਤੀ ਵਗੈਰਾ ਕੰਜਕਾਂ ਦੀ ਇਹ ਆ ਵੀ ਜ਼ਿਆਦਾ ਇੱਧਰ ਉੱਧਰ ਨਹੀਂ ਪੈਣਾ ਚਾਹੀਦਾ ਹੈਗਾ, ਜੋ ਬਸ ਸ਼ਰਧਾ ਹੋਣੀ ਚਾਹੀਦੀ ਆ ਮਨ ਦੇ ਵਿੱਚ, ਤੇ ਜ਼ਿਆਦਾ ਵਿਚਾਰਾਂ 'ਚ ਨਹੀਂ ਪੈਂਦੇ ਹੈਗੇ ਆਪਾਂ ਵੀ। ਤੇ ਇੱਥੇ ਬੱਚਿਆਂ ਦੀਆਂ ਥਾਲੀਆਂ ਕੁਝ ਦੇ ਤੀਆਂ ਵਾ ਜਿਹੜੇ ਬੱਚੇ, ਕੁਝ ਦੀਆਂ ਘਰ ਪਹੁੰਚਾ ਦੇਣੀਆਂ ਵਾ। ਤੇ ਹਾਨਵਿਕਾ ਨੂੰ ਤੇ ਅਨਾਹਤ ਵਾ ਬੱਚੀ ਆ ਸਾਡੀ ਇਹ ਵੀ, ਤੇ ਇਹਨਾਂ ਦੋਨਾਂ ਨੂੰ ਮੈਂ ਖਿਲਾ ਰਹੀ ਸੀਗੀ ਬੱਚਿਆਂ ਨੂੰ, ਤੇ ਬਹੁਤ ਮਜ਼ੇ ਦੇ ਨਾਲ ਪ੍ਰਸ਼ਾਦ ਖਾ ਰਹੀਆਂ ਸੀਗੀਆਂ ਦੋਨੋਂ ਹੀ। ਤੇ ਖੁਸ਼ੀ ਹੁੰਦੀ ਆ ਬੱਚੇ ਇੱਦਾਂ ਖਾ ਲੈਣ ਨਾ। ਤੇ ਹੁਣ ਕਿਉਂਕਿ ਬੱਚੇ ਖਾਂਦੇ ਨਹੀਂ ਨਾ ਕੁਝ ਵੀ, ਨਖਰੇ ਕਰਦੇ ਆ, ਤੇ ਫਿਰ ਹੁੰਦਾ ਵੀ ਜਦੋਂ ਖਾ ਲੈਂਦੇ ਆ ਤੇ ਫਿਰ ਵਧੀਆ ਲੱਗਦਾ ਵੀ ਚੱਲ ਅੱਜ ਇਹਨਾਂ ਨੇ ਵਧੀਆ ਤਰ੍ਹਾਂ ਖਾ ਲਿਆ, ਕੋਈ ਨਖਰਾ ਨਹੀਂ ਕੀਤਾ ਹੈਗਾ ਬੱਚਿਆਂ ਨੇ। ਇਸ ਕਰਕੇ ਦੋਨੋਂ ਬੜੇ ਪਿਆਰ ਨਾਲ ਇੱਕ ਦੂਜੇ ਵੱਲ ਦੇਖੋ ਦੇਖੀ ਨਾ ਖਾ ਰਹੀਆਂ ਸੀਗੀਆਂ ਤੇ ਇਹਨਾਂ ਨੂੰ ਖਵਾ ਰਹੀ ਸੀਗੀ ਪ੍ਰਸ਼ਾਦ। ਤੇ ਜਦੋਂ ਇਹ ਖਾ ਲੈਣਗੇ ਤੇ ਫਿਰ ਇੱਥੇ ਹੁਣ ਮੈਂ ਨਾ ਖਾਂਦੀ ਪਈ ਸੀਗੀ, ਮੈਂ ਆਖਿਆ ਵੀ ਆਪਾਂ ਸਾਰੇ ਜਾਣੇ ਹੁਣ ਖਾਂਦੇ ਪਏ ਸੀਗੇ ਵੈਸੇ। ਤੇ ਉਦੋਂ ਨਾ ਚਨਿਆਂ ਦਾ ਪ੍ਰਸ਼ਾਦ ਬਣਦਾ ਹੁੰਦਾ ਗਰਮੀਆਂ ਦੇ ਵਿੱਚ ਨਾ, ਜਦੋਂ ਗੁਰੂ ਅਰਜਨ ਦੇਵ ਜੀ ਦਾ ਹੁੰਦਾ ਵਾ, ਸ਼ਹੀਦੀ ਦਿਨ ਹੁੰਦੇ ਨਾ, ਤੇ ਉਦੋਂ ਇਸ ਤਰ੍ਹਾਂ ਪ੍ਰਸ਼ਾਦ ਤੇ ਉਹ ਫਿਰ ਨਾਲ ਦੂਸਰਾ ਪ੍ਰਸ਼ਾਦ ਵੀ, ਦੋਨੋਂ ਪ੍ਰਸ਼ਾਦ ਤੇ ਸਾਰੇ ਖੁਸ਼ ਹੋ ਕੇ ਪ੍ਰਸ਼ਾਦ ਵੈਸੇ ਖਾਂਦੇ ਨੇ, ਜਿੱਦਾਂ ਚਨੇ ਵੀ ਤੇ ਨਾਲ ਪ੍ਰਸ਼ਾਦ ਵੀ ਨਾ ਵਧੀਆ ਲੱਗਦਾ।
रुक जाओ। हानविका को गिफ्ट मिलने लगा है कंजकों का।
ये देखो, ये बना हुआ है, देखो फ्रॉक बने हुए, देख रहे हो आप फ्रॉक बने हुए? ये फ्रॉक्स के साथ आप खेलो, रोते नहीं है ऐसे, ठीक है? गुड गर्ल हो ना, सबने अपने अपने घर जाना होता है ना। आप अपने घर पे बैठे हो ना मम्मा के पास, दीदी तो मम्मा याद कर रही होगी ना, कहाँ गई है ना, तो रोते नहीं है।
ਹਾਨਵਿਕਾ ਨੇ ਇਹ, ਵਾਓ ਕਿੰਨਾ ਸੋਹਣਾ, ਇਹ ਕੀ ਚੀਜ਼ ਆ?
कैसे खेलते हैं अन्विका?
चलो दादी, आप इधर से मारो, हम इधर से प्ले करेंगे।
अच्छा, ये खाएगा?
हाँ जी।
नहीं, ये
ओ, हानू, जल्दी जल्दी, दादी सारे खा जाएगी।
ਅੱਛਾ, ਇਹ ਆਪਣੇ ਅੰਦਰ ਲਈ ਜਾਏਗਾ।
इसको मैंने ऐसे।
ਜਿਹੜੀ ਤੁਹਾਡੀ ਆ, ਤੁਸੀਂ ਉਹ ਲੈਣੀ ਆ, ਜਿੱਦਾਂ ਮਤਲਬ ਤੁਸੀਂ ਮਤਲਬ ਪੀਲੀਆਂ ਲੈਣ ਦੀ ਕੋਸ਼ਿਸ਼ ਕਰਨੀ ਆ, ਉਹਨੇ ਹਰੀਆਂ ਲੈਣ ਦੀ ਕੋਸ਼ਿਸ਼ ਕਰਨੀ।
ਆਵੇ ਹਾਂ, ਲੈਂਦਾ ਹੀ।
ਲੈਂਦਾ ਆ।
ਪਰ ਮੇਰੇ ਕੋਲ ਆਇਆ ਵਾ, ਆਇਆ ਵਾ।
ਆਇਆ ਆ ਭਾਬੀ, ਹੌਲੀ ਹੌਲੀ ਥੱਲੇ ਆਊਗਾ ਨਾ।
ਗੇਮ ਦੇ ਖੇਲਣ ਦੇ ਆਪਾਂ ਤੇ ਬਹੁਤ ਮਜ਼ਾ ਆ ਰਿਹਾ। ਵੇਖੋ, ਡੱਡੂ ਸਾਰੇ ਖਾਈ ਜਾਂਦਾ।
अब क्या पास आ गया?
हाँ, मेरे पास तीन है, ਪਰ ਮੈਂ ਜੈਲੋ ਵਾਲੇ ਲੈਣੇ ਆ, ਜੈਲੋ ਵਾਲੇ।
ਫੈਨੀਆਂ ਵਾ ਤੇ ਕਿਹਨੂੰ ਕਿਹਨੂੰ ਫੈਨੀਆਂ ਪਸੰਦ ਨੇ? ਤੇ ਫੈਨੀਆਂ ਮੈਂ ਨਾ ਭਿਉਂਤੀਆਂ ਦੁੱਧ ਦੇ ਵਿੱਚ। ਹੁਣ ਫੈਨੀਆਂ ਇਹ ਸਾਡੀਆਂ ਤੇ ਬਹੁਤ ਫੇਵਰਟ ਨੇ ਵੈਸੇ। ਮੇਰੇ ਹਸਬੈਂਡ ਸੰਧੂ ਸਾਹਿਬ ਵੀ ਬਹੁਤ ਖਾਂਦੇ ਨੇ ਫੈਨੀਆਂ ਖੁਸ਼ ਹੋ ਕੇ, ਤੇ ਮੈਂ ਤੇ ਆਪ। ਫੈਨੀਆਂ ਬਹੁਤ ਵਧੀਆ ਲੱਗਦੀਆਂ ਨੇ। ਤੇ ਕਿਹਨੂੰ ਕਿਹਨੂੰ ਵਧੀਆ ਲੱਗਦੀਆਂ ਨੇ?
ਇੱਥੇ ਰੱਖ ਦਿੱਤੇ ਆ, ਜਿੱਦਾਂ ਪਾਸਤਾ ਰੱਖ ਦਿੱਤਾ ਉਬਲਣਾ, ਤੇ ਇੱਥੇ ਤੜਕਾ ਲਗਾਉਂਦੇ ਆ ਤੇ ਇੱਥੇ ਸੌਸ ਬਣਾਉਂਦੇ ਆ। ਵੇਖੋ, ਸ਼ਿਮਲਾ ਮਿਰਚ ਰੈੱਡ ਵਾਲੀ ਆ ਤੇ ਕੌਰਨ ਆ ਤੇ ਪਿਆਜ਼ ਆ, ਬਟਰ ਆ, ਤੇ ਆਪਾਂ ਮੋਟੀ ਮੋਟੀ ਇਹ ਕੱਟ ਲਈ ਹੋਈ ਆ ਮਸ਼ਰੂਮ। ਇੱਧਰ ਬਣਾਉਂਦੇ ਆਪਾਂ ਗਾਰਲਿਕ ਬ੍ਰੈਡ ਬਣਾਉਣੇ ਨੇ ਤੇ ਚੀਜ਼ ਆ। ਇਹ ਮੈਂ ਉੱਥੋਂ ਚੀਜ਼ ਲੈ ਕੇ ਆਈ ਸੀਗੀ, ਬਹਿਰੀਨ ਤੋਂ ਚੀਜ਼ ਲੈ ਕੇ ਆਈ, ਖਤਮ ਹੋ ਗਿਆ ਵੈਸੇ ਹੁਣ। ਤੇ ਆ ਪਿਆਜ਼ ਪਾ ਦਿੱਤੇ ਨੇ। ਇੱਥੇ ਪਾ ਦਿੱਤਾ ਵਾ ਆਪਾਂ, ਸਾਰਾ ਸਬਜ਼ੀਆਂ ਵਿੱਚ ਪਾ ਦਿੱਤੀਆਂ ਨੇ। ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਕਰਨਾ ਵਾ ਬਸ ਵੀ ਜਿੱਦਾਂ ਨਾ ਇਹ ਸੌਫਟ ਸੌਫਟ ਹੋ ਜਾਣ ਵੀ, ਸਾਰਾ ਕੁਝ ਹੀ ਸੌਫਟ ਹੋ ਜੇ। ਭੁੰਨਣਾ ਨਹੀਂ ਹੈ ਇਹਨਾਂ ਨੂੰ ਚੰਗੀ ਤਰ੍ਹਾਂ, ਇਸ ਤਰ੍ਹਾਂ ਹੀ ਬਸ ਸਟੀਮ ਵਾਂਗੂ ਸਟੀਮ ਹੀ ਹੋ ਜਾਣਾ। ਇੱਧਰ ਕਰੀਮ ਬਣਾਉਂਦੇ ਆ। ਪਾਓ ਕਰੀਮ ਦੇ ਵਿੱਚ ਕੀ ਪਾਉਣਾ ਜੀ? ਇਹ ਮੈਦਾ ਪਾਵਾਂਗੇ ਆਪਾਂ ਇਹਦੇ 'ਚ। ਥੋੜ੍ਹਾ ਜਿਹਾ ਬਟਰ ਪਾ ਕੇ ਫਿਰ ਮੈਦਾ ਭੁੰਨਾਂਗੇ ਇਹਦੇ 'ਚ। ਫਿਰ ਕਰਦੇ ਹਾਂ ਗਾਰਲਿਕ। ਇੱਧਰ ਗ੍ਰਾਈਂਡ ਹੀ ਕਰ ਲੈਂਦੇ ਇਹਨੂੰ। ਇਹਦੇ ਚੋਂ ਕੱਢ ਕੇ ਤੇ ਇਹਦੇ 'ਚ ਪਾ ਦਿੱਤੇ ਨੇ। ਤੇ ਆਹ ਗਾਰਲਿਕ ਵਾਸਤੇ ਇਸ ਤਰ੍ਹਾਂ ਕਰ ਲਿਆ ਸੀਗਾ, ਗਾਰਲਿਕ ਇਦਾਂ ਕਰ ਲਿਆ। ਇਹਨੂੰ ਕੌਲੀ 'ਚ ਕੱਢ ਲੈਂਦੇ ਆ, ਇਹਦੇ 'ਚ ਕੱਢ ਲੈਂਦੀ ਆ ਮੈਂ। ਤੇ ਇੱਧਰ ਆ ਸੌਸ ਵੀ ਤਿਆਰ ਹੋ ਗਈ ਹੈ। ਇਹਨੂੰ ਮੈਦੇ ਨੂੰ ਪਾਇਆ ਸੀ ਦੇਸੀ ਘਿਓ ਦੇ ਵਿੱਚ ਤੇ ਹੁਣ ਭੁੰਨ ਲਿਆ ਥੋੜ੍ਹਾ, ਤੇ ਹੁਣ ਦੇਸੀ ਦੁੱਧ ਪਾ ਦਾਂਗੇ। ਦੁੱਧ ਪਾ ਕੇ ਨਾ ਇੱਦਾਂ ਮਿਕਸ ਕਰ ਲੈਣਾ। ਹੁਣ ਜਿੰਨੀ ਕੁ ਸਾਨੂੰ ਚਾਹੀਦੀ ਹੈ ਨਾ ਸੌਸ ਜਿੱਦਾਂ, ਓਨੀ ਕੁ ਆਪਾਂ ਕਰ ਲੈਂਦੇ ਆ।
ਪਾਸਤਾ ਪਾ ਦਿੱਤਾ ਵਿੱਚ ਤੇ ਵਿੱਚ ਸਾਰਾ ਸਮਾਨ ਸਮੂਨ ਪਾਤਾ ਜਿੰਨਾ ਵੀ ਸੀ ਨਾ ਆਪਾਂ, ਸਬਜ਼ੀਆਂ ਵਗੈਰਾ ਹੀ ਸਾਰੀਆਂ ਸੌਸ ਦੇ ਵਿੱਚ ਪਾ ਦਿੱਤੀਆਂ। ਤੇ ਇੱਧਰ ਹੋ ਗਿਆ ਗਾਰਲਿਕ ਬ੍ਰੈਡ ਵਾਸਤੇ ਆਪਾਂ ਬਣਾ ਲਿਆ ਵਾ। ਇਹਦੇ ਵਿੱਚ ਨਾ ਬਟਰ ਪਾਤਾ ਸੀਗਾ, ਲਸਣ ਦੇ ਵਿੱਚ ਗ੍ਰਾਈਂਡ ਕਰਕੇ ਲਸਣ ਨੂੰ ਉਹਦੇ ਵਿੱਚ ਪਾਤਾ। ਤੇ ਇਹ ਚੀਜ਼ ਆ, ਹੈ ਚੀਜ਼ ਆ ਇਹ, ਤੇ ਚੀਜ਼ ਉੱਤੇ ਪਾ ਦਾਂਗੇ। ਤੇ ਇਹ ਹੁਣ ਉੱਪਰ ਲਗਾ ਦਿੰਨੀ ਇਹਦੇ। ਤੇ ਨਮਕ ਵਿੱਚ ਪਾਉਣਾ ਇਹਦੇ, ਨਮਕ ਤੇ ਥੋੜੀ ਜਿਹੀ ਕਾਲੀ ਮਿਰਚ ਪਾ ਲੈਣੀ ਇਹਦੇ 'ਚ। ਚੀਜ਼ ਤੇ ਗਾਰਲਿਕ ਬ੍ਰੈਡ ਆ ਹੁਣ ਤਿਆਰ ਹੋ ਗਏ ਤੇ ਇਹਨਾਂ ਦੇ ਉੱਤੇ ਨਾ ਮੈਂ ਇਹਦੇ ਵਿੱਚ ਰੱਖ ਦਿੰਨੀ ਆ ਏਅਰ ਫਰਾਈ ਦੇ ਵਿੱਚ। ਗਰਮ ਹੋ ਗਿਆ ਵਾ ਤੇ ਇਹਦੇ ਵਿੱਚ ਪੀਸ ਚੱਕ ਕੇ ਰੱਖ ਦਾਂਗੀ ਤੇ ਇਸ ਤਰ੍ਹਾਂ ਹੀ ਹੋ ਜਾਣੇ ਆ ਬਹੁਤ ਵਧੀਆ। ਤੇ ਇੱਕ ਉੱਪਰ ਰੱਖ ਦਿੰਨੀ ਆ ਵੀ ਇਸ ਤਰ੍ਹਾਂ। ਆ ਦੇਖੋ ਜੀ, ਸਾਡਾ ਹੁਣ ਪਾਸਤਾ ਤਿਆਰ ਆ। ਟੇਸਟ ਕਰ ਲਿਆ ਆਪਾਂ, ਬਹੁਤ ਵਧੀਆ ਟੇਸਟ ਆ ਤੇ ਹੁਣ ਇਹ ਖਾਣੇ ਆ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਹੈ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਅੱਗੇ। ਤੇ ਮਿਲਦੇ ਹਾਂ ਦੂਸਰੀ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ।